Eye Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਬੀਤੇ ਦਿਨੀ ਪੰਚਾਇਤੀ ਚੋਣਾਂ ਲਈ ਕਾਗਜ਼ ਭਰੇ ਗਏ ਸਨ, ਜਿਨ੍ਹਾਂ ਦੀ ਪੜਤਾਲ ਹੋਣ ਉਪਰੰਤ ਪਿੰਡ ਬਰਕਤਪੁਰਾ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਉਹਨਾਂ ਦੇ ਕਾਗਜ਼ ਰੱਦ ਕਰਵਾਉਣ ਦੇ ਦੋਸ਼ ਲਗਾਏ। ਸਰਪੰਚੀ ਦੇ ਚਾਹਵਾਨ ਰਿੰਕੂ ਰਾਮ ਅਤੇ ਰਕੇਸ਼ ਕੁਮਾਰ ਨੇ ਕਿਹਾ ਕਿ ਪਿੰਡ ਦੇ ਹੀ ਆਪ ਆਗੂ ਸਿਮਰਦੀਪ ਸਿੰਘ ਅਤੇ ਪਹਿਲਾਂ ਰਹਿ ਚੁੱਕੇ ਸਰਪੰਚ ਗੁਲਜ਼ਾਰ ਸਿੰਘ ਨੇ ਜਾਣਬੁੱਝ ਕੇ ਉਹਨਾਂ ਦੇ ਕਾਗਜ਼ ਰੱਦ ਕਰਵਾਏ ਹਨ। ਜਦੋਂ ਸਾਡੇ ਪੱਤਰਕਾਰ ਨੇ ਆਪ ਆਗੂਆਂ ਸਿਮਰਦੀਪ ਸਿੰਘ ਅਤੇ ਗੁਲਜ਼ਾਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਉਹਨਾਂ ਵੱਲੋਂ ਕਾਗਜ਼ ਰੱਦ ਨਹੀਂ ਕਰਵਾਏ ਗਏ, ਇਹਨਾਂ ਦੇ ਕਾਗਜ਼ਾਂ ਵਿੱਚ ਕਮੀਆਂ ਪਾਈਆਂ ਗਈਆਂ ਅਤੇ ਜਿਸ ਕਰਕੇ ਅਫਸਰਾਂ ਵੱਲੋਂ ਕਾਗਜ਼ ਰੱਦ ਕੀਤੇ ਗਏ। ਦੇਵੀਗੜ੍ਹ ਤੋਂ ਵਿਜੇ ਸ਼ਰਮਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਬਰਕਤਪੁਰ ਤੋਂ ਰਿੰਕੂ ਰਾਮ, ਜੋ ਕਿ ਸਰਪੰਚੀ ਵਾਸਤੇ ਚੋਣ ਲੜ ਰਿਹਾ ਸੀਗਾ ਅਤੇ ਮੇਰੇ ਪਿੰਡ ਇੱਕ ਤਰਫਾ ਹੋਇਆ ਪਿਆ ਹੈ ਵੀ ਸਰਪੰਚੀ ਦੀ ਚੋਣ ਹੋਏ, ਪਰ ਸਿਮਰਦੀਪ ਅਤੇ ਗੁਲਜ਼ਾਰ ਸਿੰਘ ਨੇ ਸਾਡੇ ਕਾਗਜ਼ ਰੱਦ ਕਰਵਾ ਕੇ ਸਾਡੇ ਨੂੰ ਚੋਣ ਲੜਨ ਤੋਂ ਰੋਕਿਆ ਗਿਆ।
ਇਹ ਕਿੰਨੇ ਪਰਸੈਂਟ ਸੀ ਤੁਹਾਡੇ ਨਾਲ ਦੇ ਲੋਕ?
ਪਰਸੈਂਟ ਤਾਂ ਅੱਸੀ ਵੀਹ ਦੀ ਰੇਸ਼ੋ ਹੋਈ ਪਈ ਸੀਗੀ, ਅੱਸੀ ਪਰਸੈਂਟ ਲੋਕ ਸਾਡੇ ਨਾਲ ਸੀਗੇ ਜੀ। ਜਦੋਂ ਜੇ ਇਲੈਕਸ਼ਨ ਹੁੰਦਾ ਤਾਂ ਇਹ ਪਤਾ ਕਾਗਜ਼ਾਂ 'ਚ ਹੀ ਪਤਾ ਲੱਗ ਜਾਣਾ ਸੀਗਾ ਵੀ ਕਿੰਨਾ ਕੁ, ਅ, ਲੋਕ ਪਿੰਡ ਦੇ ਕਿਸ ਵੱਲ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਸਾਡਾ ਅ, ਚੋਣ ਹੋਏ ਸਾਡੇ ਪਿੰਡ ਪ- ਜਾਂ ਕਿ ਤਾਂ ਕਿ ਪਤਾ ਲੱਗ ਸਕੇ ਚੋਣ ਕਮਿਸ਼ਨਰ ਸਾਹਿਬ ਨੂੰ ਵੀ ਵੀ ਕਿ- ਅ, ਜਦ ਇਹ ਧੱਕਾ ਮਤਲਬ ਕਾਗਜ਼ ਰੱਦ ਕਰਾ ਕੇ ਧੱਕਾ ਕੀਤਾ ਸੀਗਾ ਵੀ ਇਹ ਕਿਉਂ ਹੋਇਆ ਸੀਗਾ।
ਜੇ ਇਹ ਨਹੀਂ ਕਰਦੇ ਤਾਂ ਫਿਰ ਤੁਸੀਂ ਅੱਗੇ ਕੀ ਕਰੋਗੇ?
ਅਸੀਂ ਮਾਣਯੋਗ ਹਾਈ ਕੋਰਟ ਕੋਲ ਜਾਵਾਂਗੇ, ਉੱਥੇ ਅਸੀਂ ਆਪਣਾ ਪੱਖ ਪੇਸ਼ ਕਰਾਂਗੇ ਅਤੇ ਉਹਨਾਂ ਤੋਂ ਕਹਾਂਗੇ ਵੀ ਜੋ ਅ, ਅਫਸਰਾਂ ਨੇ ਸਾਡੇ 'ਤੇ ਕਾਰਵਾਈ ਕਰਕੇ ਮਤਲਬ ਸਾਡੇ ਕਾਗਜ਼ ਰੱਦ ਕੀਤੇ ਆ, ਉਹਦਾ ਸਾਨੂੰ ਸਬੂਤ ਦੇਣ ਅਤੇ ਦੂਜੇ ਪੱਖੋਂ ਵੀ ਅਸੀਂ ਰੱਖਾਂਗੇ ਵੀ ਜੇ ਇਹਨਾਂ ਦੇ, ਜਦ ਕਿ ਪਿੰਡ 'ਚ ਤਾਂ ਇੱਕੇ 'ਚ ਰਹਿ ਰਹੇ ਆ, ਵੀ ਇਹ ਕਿਉਂ ਸਾਡੇ ਕਾਗਜ਼ ਰੱਦ ਕੀਤੇ ਆ ਅਤੇ ਕਿਵੇਂ ਉਹਨਾਂ ਦੇ ਬਹਾਲ ਕੀਤੇ ਆ।
ਤੁਸੀਂ ਅਫਸਰਾਂ ਤੱਕ ਪਹੁੰਚ ਕੀਤੀ ਹੈ?
ਅਸੀਂ ਅਫਸਰਾਂ ਤੱਕ ਪਹੁੰਚਦੇ ਰਹੇ ਹਾਂ, ਪਰ ਸਾਨੂੰ ਨਾ ਤਾਂ ਦਫ਼ਤਰਾਂ ਦੇ ਅੰਦਰ ਐਂਟਰ ਕੀਤਾ ਗਿਆ, ਸਾਨੂੰ ਬ- ਅੰਦਰ ਵੜਨ ਨਹੀਂ ਦਿੱਤਾ ਗਿਆ। ਸਾਡੇ ਮਤਲਬ ਨਾ ਤਾਂ ਸਾਨੂੰ ਕੋਈ ਐਲੀਗੇਸ਼ਨ ਦੱਸਿਆ ਗਿਆ ਵੀ ਸਾਡੇ 'ਤੇ ਕੀ ਐਲੀਗੇਸ਼ਨ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜਿਹੜਾ ਹੁਣ ਸਰਪੰਚ ਬਣਿਆ, ਉਹ ਕਿਸ ਪਾਰਟੀ ਦੇ ਨਾਲ ਹੈ?
ਉਹ ਆਮ ਆਦਮੀ ਪਾਰਟੀ ਦਾ ਨੇ ਜੀ। ਹਾਂ, ਉਹ ਪਹਿਲਾਂ ਹੀ ਸ਼ਰੇਆਮ ਕਹਿੰਦਾ ਫਿਰਦਾ ਸੀਗਾ ਜੀ ਵੀ ਅਸੀਂ ਨਾ ਤਾਂ ਕਿਸੇ ਦੇ ਕਾਗਜ਼ ਭਰਨ ਦੇਣੇ ਅਤੇ ਨਾ ਅਸੀਂ ਕਿਸੇ ਨੂੰ ਚੋਣ ਲੜਨ ਦੇਣੀ।
ਜਿਹੜਾ ਪਠਾਨ ਮਾਜਰਾ ਐਮਐਲਏ ਆ, ਉਹ ਤਾਂ ਕਹਿੰਦਾ ਸੀ ਵੀ ਮੈਂ ਕਿਸੇ ਦੇ ਕਾਗਜ਼ ਰੱਦ ਨਹੀਂ ਹੋਣ ਦੇਵਾਂਗੇ, ਇਹਨਾਂ ਨੇ ਕਿਵੇਂ ਕਰਵਾਤੇ?
ਦੇਖੋ ਜੀ, ਇਹ ਸਭ ਕਹਿਣ ਦੀਆਂ ਗੱਲਾਂ ਨੇ। ਜੇ ਮਤਲਬ ਇਹ ਸੀਗਾ ਉਹਨਾਂ ਨੂੰ ਵੀ ਚੋਣਾਂ ਕਰਵਾਈਆਂ ਜਾਣ ਤਾਂ ਉਹਨਾਂ ਨੂੰ ਰੱਦ ਕਰਾਉਣ ਦੀ ਲੋੜ ਕੀ ਸੀਗੀ ਜੀ? ਉਹਨਾਂ ਨੂੰ ਕਰਾਉਣਾ ਹੀ ਨਹੀਂ ਚਾਹੀਦੀ ਸੀਗਾ। ਉਹ ਜਿਹੜੇ ਨੀਚੇ ਕੰਮ ਵਰਕਰ ਕਰ ਰਹੇ ਨੇ, ਉਹ ਵੀ ਕਿਸੇ ਸਹਾਇਤਾ ਹੀ ਕੰਮ ਕਰ ਰਹੇ ਨੇ ਜਿਨ੍ਹਾਂ ਨੇ ਕਾਗਜ਼ ਰੱਦ ਕਰਾਏ ਆ। ਹੁਣ ਕਿਸੇ ਵੀ ਅਫਸਰ ਨੂੰ ਦੇਖੋ, ਸਾਰੇ ਪਿੰਡਾਂ 'ਚ ਇਹੀ ਦਿੱਕਤ ਆ ਰਹੀ ਆ। ਹੁਣ ਸਾਰੇ ਤਾਂ ਅਯੋਗ ਨਹੀਂ ਹੋ ਸਕਦੇ। ਹੋਇਆ ਚਲੋ ਇੱਕੀ ਦੁੱਕੀ ਕੋਈ ਹੋ ਜਾਂਦਾ, ਇੱਕ ਅੱਧਾ ਬੰਦਾ ਹੁੰਦਾ ਵੀ ਜੇ ਇਹਦੇ 'ਚ ਕੋਈ ਕਮੀ ਪਾਈ ਜਾਂਦੀ ਆ।
ਸਭ ਤੋਂ ਪਹਿਲਾਂ ਤਾਂ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ ਸਾਰਿਆਂ ਨੂੰ। ਮੇਰਾ ਪਿੰਡ ਬਰਕਤਪੁਰ ਹੈ ਜੀ, ਨਾਮ ਮੇਰਾ ਸਿਮਰਦੀਪ ਸਿੰਘ ਹੈ। ਮੈਂ ਪੰਚਾਇਤੀ ਚੋਣਾਂ ਬਾਰੇ ਜੋ ਮੇਰੇ 'ਤੇ ਜਾਂ ਸਰਪੰਚ ਸਾਹਿਬ 'ਤੇ ਐਲੀਗੇਸ਼ਨ ਲਾਏ ਨੇ ਕੁਝ ਬੰਦਿਆਂ ਨੇ, ਕੁਝ ਸ਼ਰਾਰਤੀ ਅਨਸਰਾਂ ਨੇ, ਮੈਂ ਉਹਨਾਂ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਇਹ ਜਿਹੜੇ ਇਲੈਕਸ਼ਨ ਲੜ ਰਹੇ ਨੇ, ਇਹ ਤਕਰੀਬਨ ਤਕਰੀਬਨ ਇਹਨਾਂ ਨੇ ਇਹ ਪਹਿਲੀ ਵਾਰੀ ਇਲੈਕਸ਼ਨ ਲੜ ਰਹੇ ਹੈ। ਇਹਨਾਂ ਚੋਂ ਕੋਈ ਵੀ ਬੰਦਾ ਜਿਹੜਾ ਹੈਗਾ ਪਹਿਲਾਂ ਕਦੀ ਇਲੈਕਸ਼ਨ ਨਹੀਂ ਲੜਿਆ। ਤੇ ਮੈਂ ਦੱਸ ਦੇਣਾ ਚਾਹੁੰਦਾ, ਜਿਹੜੇ ਮੇਰੇ 'ਤੇ ਆਰੋਪ ਲਾ ਰਹੇ ਨੇ ਇਹ, ਨਾ ਤਾਂ ਮੈਂ ਸਰਪੰਚੀ ਲਈ ਖੜਿਆ, ਨਾ ਮੈਂ ਮੈਂਬਰੀ ਲਈ ਖੜਿਆ, ਨਾ ਹੀ ਮੇਰੇ ਪਰਿਵਾਰ ਦਾ ਕੋਈ ਮੈਂਬਰ ਸਰਪੰਚੀ ਮੈਂਬਰੀ ਲਈ ਖੜਿਆ। ਮੇਰੇ ਲਈ ਤਾਂ ਸਾਰੇ ਇੱਕ ਸੀਗੇ, ਸਾਰੇ ਸਾਂਝੇ ਸੀ। ਜਦੋਂ ਇਹ ਕਾਗਜ਼ ਭਰਨ ਗਏ ਨੇ, ਸਾਰੇ ਮੇਰੇ ਨਾਲ ਬੋਲੇ ਨੇ। ਉਸ ਤੋਂ ਬਾਅਦ ਸਗੋਂ ਇਹਨਾਂ ਨੇ ਮੈਨੂੰ ਫਾਈਲਾਂ ਵੀ ਚੈੱਕ ਕਰਾਈਆਂ। ਜਦੋਂ ਇਹਨਾਂ ਨੇ ਮੈਨੂੰ ਫਾਈਲਾਂ ਚੈੱਕ ਕਰਾਈਆਂ, ਮੈਂ ਸਾਰੀਆਂ ਇਹਨਾਂ ਦੀਆਂ ਫਾਈਲਾਂ ਦੇਖੀਆਂ, ਕਿਸੇ ਤੇ ਤਾਂ ਚੁੱਲ੍ਹਾ ਟੈਕਸ ਨਹੀਂ ਸੀ, ਕਿਸੇ ਤੇ ਐਨ ਓ ਸੀ ਨਹੀਂ ਸੀ, ਕਿਸੇ ਤੇ ਸਕੈਂਡਰ ਦੇ ਸਾਈਨ ਨਹੀਂ ਸੀ, ਕਿਸੇ ਤੇ ਗਵਾਹ ਦੇ ਸਾਈਨ ਨਹੀਂ ਸੀ। ਮੈਂ ਸਗੋਂ ਇਹਨਾਂ ਨੂੰ ਸਮਝਾਇਆ ਵੀ ਤੁਹਾਡੀਆਂ ਫਾਈਲਾਂ ਜਿਹੜੀਆਂ ਹੈਗੀਆਂ ਨੇ ਇਹ ਅਧੂਰੀਆਂ ਨੇ, ਇਹਨਾਂ ਨੂੰ ਪੂਰਾ ਕਰੋ। ਜਿੱਥੇ ਐਨ ਓ ਸੀ ਲੱਗਣ ਵਾਲੀ ਐਨ ਓ ਸੀ ਲਾਓ, ਜਿੱਥੇ ਚੁੱਲ੍ਹਾ ਟੈਕਸ ਲੱਗਣ ਵਾਲਾ ਚੁੱਲ੍ਹਾ ਟੈਕਸ ਲਾਓ, ਜਿੱਥੇ ਸਕੈਂਡਰ ਦੇ ਗਵਾਹੀ ਹੋਣ ਵਾਲੀ ਹੈ ਸਕੈਂਡਰ ਦੀ ਗਵਾਹੀ ਕਰਾਓ, ਜਿੱਥੇ ਕੋਈ ਗਵਾਹ ਦੀ ਗਵਾਹੀ ਹੋਣ ਵਾਲੀ ਹੈ ਗਵਾਹ ਦੀ ਕਰਾਓ। ਪਰ ਇਹਨਾਂ ਨੇ ਸਾਰੀਆਂ ਗੱਲਾਂ ਮੇਰੀ ਸੁਣ ਕੇ ਬਿਲਕੁਲ ਅਣਜਾਣਤਾ ਪ੍ਰਗਟਾਤੀ। ਤੇ ਇਸੇ ਤਰ੍ਹਾਂ ਇੱਕ ਹੋਰ ਵੀ ਮੈਂ ਇਹਨਾਂ ਨੂੰ ਕਿਹਾ ਵੀ ਜੇ ਕੋਈ ਵਿਅਕਤੀ ਜਿਹਦੇ ਜਿਹੜਾ ਸਰਕਾਰ ਦੇ ਕਾਨੂੰਨਾਂ ਦੀ ਉਲੰਘਣਾ ਕਰਦਾ ਹੈ, ਸਰਪੰਚੀ ਦੀ ਜਿਹੜੀ ਚੋਣ ਹੋ ਰਹੀ ਹੈ ਲੋਕ ਰਾਜ ਦੀ, ਉਹਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦਾ, ਤਾਂ ਕਿਰਪਾ ਕਰਕੇ ਤੁਸੀਂ ਉਹਨੂੰ ਖੜਾ ਨਾ ਕਰਿਓ। ਲੋਕ ਰਾਜ ਹੈ, ਤੁਸੀਂ ਵੀ ਆਬਜੈਕਸ਼ਨ ਲਾ ਸਕਦੇ ਹੋ, ਅਗਲੇ ਵੀ ਆਬਜੈਕਸ਼ਨ ਲਾ ਸਕਦੇ ਹੈ। ਪਰ ਇਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਮੈਂ ਹੁਣ ਤੁਹਾਨੂੰ ਛੋਟੀ ਜਿਹੀ ਇੱਕ ਉਦਾਹਰਨ ਦੇਣੀ ਚਾਹੁੰਦਾ।
ਹੁਣ ਤੁਸੀਂ ਕਿ ਇਹ ਕਾਗਜ਼ ਤੁਸੀਂ ਰੱਦ ਕਰਵਾਏ ਨੇ ਜਿਹੜੇ ਉਹ ਕਹਿੰਦਾ?
ਨਹੀਂ, ਕਾਗਜ਼ ਅਸੀਂ ਕੋਈ ਰੱਦ ਨਹੀਂ ਕਰਾਏ ਜੀ। ਕਾਗਜ਼ ਜਿਹੜੇ ਰੱਦ ਹੋਏ ਨੇ ਉਹ ਇਹਨਾਂ ਦੀ ਗਲਤੀਆਂ ਕਰਕੇ ਹੋਏ ਨੇ। ਜਦੋਂ ਆਪਾਂ ਡਾਕੂਮੈਂਟ ਹੀ ਨਹੀਂ ਪੂਰੇ ਕਰ ਰਹੇ, ਜਦੋਂ ਆਪਾਂ ਸ਼ਰਤਾਂ ਹੀ ਨਹੀਂ ਪੂਰੀਆਂ ਕਰ ਰਹੇ, ਫਿਰ ਤਾਂ ਕਾਗਜ਼ ਰੱਦ ਹੋਣਗੇ ਹੀ ਨਾ ਜੀ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਾਊਗਾ ਜੀ। ਸਾਡੇ ਪੰਜ ਨੰਬਰ ਵਾਰਡ ਹੈ, ਪੰਜ ਨੰਬਰ ਵਾਰਡ ਤੋਂ ਸਾਡੇ ਭੈਣ ਜੀ ਪਰਮਜੀਤ ਕੌਰ ਜੀ, ਜਿਹੜੇ ਕਿ ਹਰਜੇਸ਼ ਕੁਮਾਰ ਜੀ ਦੀ ਧਰਮ ਪਤਨੀ ਨੇ, ਸਾਡਾ ਹਰਜੇਸ਼ ਕੁਮਾਰ ਵੀ ਭਰਾ ਹੈ, ਤੇ ਉਹਨਾਂ ਨੇ ਨਾਮਜ਼ਦਗੀ ਕਾਗਜ਼ ਆਪਣੇ ਪੰਚੀ ਵਾਸਤੇ ਭਰੇ ਸੀ। ਤੇ ਜਦੋਂ ਹਰਜੇਸ਼ ਕੁਮਾਰ ਜੀ ਨੇ ਮੇਰੇ ਨਾਲ ਗੱਲ ਕੀਤੀ, ਹਰਜੇਸ਼ ਕੁਮਾਰ ਜੀ ਨੂੰ ਮੈਂ ਦੱਸਿਆ ਵੀ ਜਿਹੜੀ ਆਪਣੀ ਨਿਸ਼ਾਨਦੇਹੀ ਹੋਈ ਸੀ ਅੱਠ ਛੇ ਇੱਕੀ ਨੂੰ, ਅੱਠ ਛੇ ਇੱਕੀ ਨੂੰ ਸਾਡੇ ਪਿੰਡ 'ਚ ਨਿਸ਼ਾਨਦੇਹੀ ਹੋਈ ਸੀ, ਪੰਚਾਇਤ ਨੇ ਕਰਵਾਈ ਸੀ, ਤੇ ਇਹਦੇ ਵਿੱਚ ਕਾਨੂੰਗੋ ਸਾਹਿਬ ਆਏ ਸੀ ਨਿਸ਼ਾਨਦੇਹੀ ਕਰਨ। ਉਹਨਾਂ ਦੇ ਵਿੱਚ ਜਦੋਂ ਉਹਨਾਂ ਨੇ ਨਿਸ਼ਾਨਦੇਹੀ ਦੀ ਰਿਪੋਰਟ ਬਣਾਈ, ਇਹਦਾ ਮੈਂ ਤੁਹਾਨੂੰ ਦੱਸ ਵੀ ਦਿੰਦਾ, ਖਸਰਾ ਨੰਬਰ ਦੋ ਸੌ ਸੈਂਤੀ ਤੇ ਰਕਬਾ ਹੈਗਾ ਛੇ ਵਿਗੇ ਪੰਜ ਵਿਸਵੇ, ਉਹਨਾਂ ਦੇ ਵਿੱਚ ਨਜਾਇਜ਼ ਕਬਜ਼ ਪਾਏ ਗਏ। ਮੈਂ ਹਰਜੇਸ਼ ਕੁਮਾਰ ਜੀ ਨੂੰ ਵਾਰੀ-ਵਾਰੀ ਕਿਹਾ ਵੀ ਤੁਸੀਂ ਨੋਮੀਨੇਸ਼ਨ ਨਾ ਭਰੋ, ਸਾਰੇ ਪਿੰਡ ਨੂੰ ਪਤਾ ਹੈ ਕਿ ਤੁਸੀਂ ਸ਼ਾਮਲਾਟ ਜ਼ਮੀਨ ਤੇ ਜਿਹੜਾ ਹੈਗਾ ਨਜਾਇਜ਼ ਕਬਜ਼ਾ ਕਰਿਆ ਹੋਇਆ ਹੈ। ਪਰ ਉਹਨਾਂ ਨੇ ਮੇਰੀ ਇੱਕ ਨਾ ਸੁਣੀ, ਇੱਕ ਨਾ ਸੁਣੀ ਤੇ ਉਹਨਾਂ ਨੇ ਕਾਗਜ਼ ਭਰਤੇ। ਹੁਣ ਤੁਸੀਂ ਆਪ ਹੀ ਦੱਸੋ, ਮੈਂ ਤਾਂ ਤੁਹਾਡੇ ਸਾਹਮਣੇ ਕੋਈ ਇਹ ਇਹ ਨਹੀਂ ਹੈਗਾ ਵੀ ਕੋਈ ਪਾਰਟੀ ਬਾਜੀ ਹੈ, ਮੇਰੇ ਕੋਲ ਤਾਂ ਐਵੀਡੈਂਸ ਹੈ, ਮੇਰੇ ਕੋਲ ਤਾਂ ਸਬੂਤ ਹੈ, ਤੁਹਾਡੇ ਸਾਹਮਣੇ ਹੀ ਸਾਰਾ ਕੁਝ ਹੈਗਾ ਜੀ। ਕਾਨੂੰਗੋ ਸਾਹਿਬ ਦੀ ਰਿਪੋਰਟ ਹੈ, ਕੋਈ ਵੀ ਬੰਦਾ ਆਰਟੀਆਈ ਰਾਹੀਂ, ਕੋਈ ਵੀ ਬੰਦਾ ਤਹਿਸੀਲ 'ਚ ਜਾ ਕੇ ਚੈੱਕ ਕਰ ਸਕਦਾ ਹੈ। ਇਹ ਸਾਰੇ ਜਿਹੜੇ ਇਹਨਾਂ ਨੇ ਇਲਜ਼ਾਮ ਸਾਡੇ ਤੇ ਲਾਏ ਨੇ ਝੂਠੇ ਨੇ, ਕਮੀਆਂ ਇਹਨਾਂ 'ਚ ਆਪਣੀਆਂ ਸੀ, ਉਲਟਾ ਸਾਨੂੰ ਇਹ ਬਲੇਮ ਕਰ ਰਹੇ ਨੇ।